ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ, ਕਿਸਾਨ ਵੀਰ ਦੇ ਸਵਾਲ ਆ ਰਹੇ ਸੀ ਵੀ zinc ਦੇ ਨਾਲ ਪੋਟਾਸ਼ ਮਿਕਸ ਕਰ ਸਕਦੇ ਆਂ, zinc ਕਦੋਂ ਪਊਗੀ, ਸਹੀ ਸਮਾਂ ਇਹਦਾ ਕੀ ਹੁੰਦਾ। ਸੋ ਸੋਚਿਆ ਜਿਹੜੀ 6 ਪ੍ਕਾਰ ਦੀ zinc ਮਾਰਕੀਟ ਦੇ ਵਿੱਚ ਅਵੇਲੇਬਲ ਆ, ਉਹਦੇ ਬਾਰੇ ਤੁਹਾਨੂੰ ਅੱਜ ਥੋੜ੍ਹੀ ਜਾਣਕਾਰੀ ਦੇਵਾਂਗੇ। ਪਹਿਲਾਂ ਆਪਾਂ ਗੱਲ ਕਰਾਂਗੇ zinc ਦੀ ਮਹੱਤਤਾ ਬਾਰੇ, ਫਿਰ ਉਹਦੀ ਜਿਹੜੀ ਘਾਟ ਕਿਉਂ ਆਉਂਦੀ ਹੈ, ਫਿਰ ਜਿਹੜੀ ਹੈ 6 ਪ੍ਕਾਰ ਦੀ zinc ਮਾਰਕੀਟ 'ਚ ਆ ਰਹੀ ਹੈ ਉਹਦੇ ਬਾਰੇ ਗੱਲ ਕਰਾਂਗੇ। ਇਹਦੇ ਨਾਲ ਫਿਰ ਅੱਗੇ ਗੱਲ ਕਰਾਂਗੇ ਆਪਾਂ ਵੀ ਕਿਹੜੀ ਚੀਜ਼ ਦੇ ਨਾਲ ਮਿਕਸ ਹੋ ਸਕਦੀ ਹੈ zinc, ਕਿਹੜੀ ਚੀਜ਼ ਦੇ ਨਾਲ ਨਹੀਂ। ਦੂਜਾ ZSB ਬਾਰੇ ਗੱਲ ਕਰਾਂਗੇ, ਫਿਰ ਆਪਾਂ ਗੱਲ ਕਰਾਂਗੇ DAP ਤੇ zinc ਦੇ ਵਿਚਕਾਰ ਆ ਜਿਹੜਾ ਕਿੰਨਾ ਵਕਫਾ ਹੋਣਾ ਚਾਹੀਦਾ ਪਾਉਣ ਦੇ ਵਿੱਚ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ zinc ਦੀ ਮਹੱਤਤਾ ਬਾਰੇ ਜਾਣਕਾਰੀ ਗੱਲ ਕਰੀਏ। zinc ਆਪਾਂ ਨੂੰ ਜਿਹੜਾ ਬੂਟਾ ਆਪਣਾ ਝੋਨੇ ਦਾ ਜਦੋਂ ਭੋਜਨ ਬਣਾਉਣਾ, ਜਿਹਨੂੰ ਆਪਾਂ ਫੋਟੋਸਿੰਥੇਸਿਸ ਕਹਿੰਦੇ ਹਾਂ, ਭੋਜਨ ਬਣਾਉਣ ਦੀ ਪ੍ਰਣਾਲੀ ਨੂੰ, ਉਹਦੇ ਵਿੱਚ ਬਹੁਤ ਮਹੱਤਤਾ ਰੱਖਦਾ ਹੈ। ਇਹ ਸ਼ੂਗਰ ਬਣਾਉਣ ਦੇ ਵਿੱਚ ਮਦਦ ਕਰਦਾ ਅਤੇ ਜਿਹੜਾ ਪ੍ਰੋਟੀਨ ਬਣਦਾ ਬੂਟੇ ਦੇ ਵਿੱਚ ਅਮਾਈਨੋ ਐਸਿਡ ਤੋਂ, ਉਹਦੇ ਲਈ zinc ਹੈ ਜਿਹੜਾ ਜ਼ਰੂਰੀ ਹੁੰਦਾ। ਇਸ ਤੋਂ ਇਲਾਵਾ ਗ੍ਰੇਨ ਫਾਰਮੇਸ਼ਨ, ਯਾਨੀ ਕਿ ਦਾਣੇ ਦੇ ਬਣਨ ਦੇ ਵਿੱਚ, ਸਟਰੋਂਗ ਅਰਲੀ ਵਿਗਰ, ਜਿਹੜੀ ਸਟਾਰਟਿੰਗ ਦੇ ਵਿੱਚ ਵਧੀਆ ਗਰੋਥ ਹੋਣੀ ਹੈ, ਤਕੜਾ ਬੂਟੇ ਨੂੰ ਬਣਾਉਣਾ, ਉਹ zinc ਉਹਦੇ ਵਿੱਚ ਬਹੁਤ ਅਸਰਦਾਰ ਸਹਾਇਕ ਹੁੰਦੀ ਹੈ। ਬੂਟੇ ਦੇ ਫੈਲਾਅ 'ਚ ਕਹਿ ਲਈਏ, ਟਿਲਰਿੰਗ ਦੇ ਵਿੱਚ ਮਦਦ ਕਰਦੀ ਹੈ, ਬੂਟੇ ਦੀ ਸ਼ਾਖਾਵਾਂ ਵਧਾਉਣ 'ਚ ਵੀ ਮਦਦ ਕਰਦੀ ਹੈ। ਹੁਣ ਇਹਦੀ ਘਾਟ ਕਿੱਥੇ ਆਉਂਦੀ ਹੈ? ਜਿੱਥੇ ਕਿਸਾਨ ਵੀਰੋ pH ਜ਼ਿਆਦਾ ਹੁੰਦਾ ਜਿਹੜੀਆਂ ਜ਼ਮੀਨਾਂ ਦੇ ਵਿੱਚ, ਜਾਂ ਜਿੱਥੇ ਫਾਸਫੋਰਸ ਜ਼ਿਆਦਾ ਹੁੰਦਾ, ਅਤੇ ਇਹਦੀ ਅਵੇਲੇਬਿਲਟੀ ਉਦੋਂ ਘੱਟ ਜਾਂਦੀ ਹੈ ਜਦੋਂ ਆਪਾਂ ਫਲੱਡਿੰਗ ਕੀਤੀ ਹੁੰਦੀ ਹੈ, ਯਾਨੀ ਕਿ ਖੇਤ ਦੇ ਵਿੱਚ ਪਾਣੀ ਖਿਲਾਰਿਆ ਹੁੰਦਾ। ਤਾਂ ਹੀ ਆਪਾਂ ਕਹਿੰਦੇ ਹੁੰਦੇ ਹਾਂ ਵੀ zinc ਉਦੋਂ ਪਾ ਦਈਏ ਜਦੋਂ ਆਪਾਂ ਪਾਣੀ ਹਜੇ ਕੱਢਣਾ ਹੋਵੇ ਖੇਤ ਦੇ ਵਿੱਚੋਂ, ਉਦੋਂ ਕੁਛ ਦਿਨ ਪਹਿਲਾਂ ਪਾ ਦਈਏ, ਤਾਂ ਕਿ ਜਦੋਂ ਜ਼ਮੀਨ ਨੂੰ ਹਵਾ ਲੱਗੇ, ਆਕਸੀਡੇਸ਼ਨ ਹੋ ਕੇ ਜਿਹੜਾ zinc ਹੈ ਆਪਣੇ ਬੂਟੇ ਨੂੰ ਸਹੀ ਮਿਲ ਸਕੇ। ਅਤੇ ਹੁਣ ਆਪਾਂ ਅੱਗੇ ਗੱਲ ਕਰਾਂਗੇ ਵੀ zinc ਜਿਹੜੀਆਂ 6 ਪ੍ਕਾਰ ਦੀਆਂ ਆ ਰਹੀਆਂ, ਉਹਦੇ ਬਾਰੇ ਕੁਛ ਡਿਟੇਲ 'ਚ ਗੱਲ ਕਰਾਂਗੇ ਵੀ ਉਹਦੇ ਵਿੱਚ ਕੀ ਹੁੰਦਾ ਅਤੇ ਕਿਹੜੀ ਚੀਜ਼ਾਂ ਆਪਾਂ ਜਿਹੜੀਆਂ DAP ਵਗੈਰਾ ਨਾਲ ਮਿਲਾ ਸਕਦੇ ਹਾਂ, ਕਿਹੜੀ ਨਹੀਂ ਮਿਲਾ ਸਕਦੇ, ਉਹਦੇ ਬਾਰੇ ਗੱਲ ਕਰਾਂਗੇ। ਅਤੇ ਇੱਕ ZSB ਬਾਰੇ ਮੈਂ ਤੁਹਾਨੂੰ ਜਾਣਕਾਰੀ ਦਊਂਗਾ, ਜੇਕਰ ਕਿਸੇ ਨੂੰ ਨਹੀਂ ਪਤਾ, zinc ਸੋਲੂਬਲਾਈਜ਼ਿੰਗ ਜਿਹੜਾ ਬੈਕਟੀਰੀਆ ਹੁੰਦਾ ਉਹਦੇ ਬਾਰੇ ਗੱਲ ਕਰਾਂਗੇ। ਤਾਂ ਗੱਲ ਕਰੀਏ, ਸਭ ਤੋਂ ਪਹਿਲਾਂ ਆ ਜਾਂਦੀਆਂ zinc sulphate, ਜਿਹਦੇ ਵਿੱਚ ਸਲਫਰ ਅਤੇ zinc ਹੁੰਦਾ, ਇਹਦੇ 'ਚ 21% ਆ ਜਾਂਦੀ ਹੈ ਆਪਣੇ ਕੋਲੇ ਅਤੇ 33%। ਇਹਨੂੰ ਆਪਾਂ ਕਿਸਾਨ ਦੋਸਤੋ ਜਿਹੜਾ DAP ਅਤੇ NPK ਵਗੈਰਾ ਨਾਲ ਆਪਾਂ ਮਿਲਾ ਕੇ ਇਹਨੂੰ ਨਹੀਂ ਪਾ ਸਕਦੇ।
ਅਤੇ ਗੱਲ ਕਰੀਏ ਆਪਾਂ ਅਗਲੀ zinc ਦੀ, ਉਹ ਆ ਜਾਂਦੀ ਹੈ zinc 12% EDTA, ਜਿਹਨੂੰ ਆਪਾਂ ਚਲੇਟਡ ਕਹਿੰਦੇ ਹਾਂ। ਜੇਕਰ zinc ਦੀ ਕਮੀ ਆਪਾਂ ਜਲਦੀ ਪੂਰੀ ਕਰਾਉਣਾ ਚਾਹੁੰਦੇ ਹਾਂ, ਬੂਟੇ ਨੂੰ ਜਲਦੀ zinc ਦੇਣਾ ਚਾਹੁੰਦੇ ਹਾਂ, ਤਾਂ ਆਪਾਂ EDTA ਵਗੈਰਾ ਇਹਨੂੰ ਦੇ ਸਕਦੇ ਹਾਂ। ਤਾਂ ਤੀਜੀ ਆ ਜਾਂਦੀ ਹੈ zinc oxide, ਜਿਹਦੇ ਵਿੱਚ 39.5% ਹੈ, ਜਿਹੜੀ ਕਿ ਅੱਜ ਕੱਲ੍ਹ ਕੰਪਨੀਆਂ ਸਪਰੇਅ ਕਰਨ ਲਈ ਰਿਕਮੈਂਡ ਕਰ ਰਹੀਆਂ। ਚੌਥੀ ਆ ਜਾਂਦੀ ਹੈ ਟੈਕਨੋ ਜ਼ੈਡ zinc oxide, ਜਿਹਦੇ ਵਿੱਚ 14% zinc ਅਤੇ ਸਲਫਰ 67% ਹੁੰਦੀ ਹੈ। ਇਹ ਕੰਪਨੀਆਂ ਦੇ ਅਕੋਰਡਿੰਗ DAP ਅਤੇ 13 NPK ਨਾਲ ਆਪਾਂ ਮਿਲਾ ਕੇ ਪਾ ਸਕਦੇ ਹਾਂ ਅਤੇ ਇਹਦੀ ਡੋਜ਼ ਹੈਗੀ ਹੈ 3 ਕਿੱਲੋ ਪ੍ਰਤੀ ਕਿੱਲੇ ਦੀ। ਅੱਗੇ ਆ ਜਾਂਦਾ ਨੈਚੁਰਲੀ ਚਲੇਟਡ zinc, ਜਿਹਦੇ ਵਿੱਚ zinc 12% ਅਤੇ ਸਲਫਰ 5% ਹੁੰਦਾ। ਅਤੇ ਆਖਰ 'ਤੇ ਆਉਂਦਾ ਆਪਣਾ ZSB। ਇਹ ZSB ਇਹ zinc ਨਹੀਂ ਹੁੰਦਾ, ਇਹ ਹੁੰਦਾ ਇੱਕ ਜੀਵਾਣੂ ਹੁੰਦੇ ਆ ਜਿਹਨੂੰ ਆਪਾਂ ਕਹਿੰਦੇ ਹਾਂ zinc ਸੋਲੂਬਲਾਈਜ਼ਿੰਗ ਬੈਕਟੀਰੀਆ। ਇਹ ਕੀ ਕਰਦੇ ਆ, ਜਿਹੜੀ zinc ਹਾਈ pH ਕਰਕੇ ਆਪਣੀ ਜ਼ਮੀਨ ਦੇ ਵਿੱਚ ਜੰਮੀ ਰਹਿ ਜਾਂਦੀ ਹੈ, ਉਹਨੂੰ ਇਹ ਘੋਲ ਕੇ ਆਪਣੇ ਬੂਟੇ ਨੂੰ ਉਪਲਬਧ ਕਰਾਉਣ ਦੇ ਵਿੱਚ ਮਦਦ ਕਰਦੇ ਆ। ਇਹਨੂੰ ਆਪਾਂ ਰੂੜੀ ਵਗੈਰਾ 'ਚ ਮਿਲਾ ਕੇ ਆਪਾਂ ਛੱਟਾ ਦੇ ਸਕਦੇ ਹਾਂ, ਜਾਂ ਆਪਾਂ ਘੋਲ ਕੇ ਵੀ ਇਹ ਦੇ ਸਕਦੇ ਹਾਂ ਜਦੋਂ ਪਾਣੀ ਲਾਉਣਾ ਹੁੰਦਾ, ਨੱਕੇ ਦੇ ਅੱਗੇ ਰੱਖ ਦਈਏ ਕਿਸੇ ਚੀਜ਼ 'ਚ ਪਾ ਕੇ, ਤਾਂ ਕਿ ਤੁਪਕਾ ਤੁਪਕਾ ਸਾਰੇ ਖੇਤ ਦੇ ਵਿੱਚ ਮਿਕਸ ਹੋ ਜੇ। ਹੁਣ ਆਪਾਂ ਤੁਹਾਨੂੰ ਮੈਂ ਇੱਕ ਚਾਰਟ ਦਿਖਾਊਂਗਾ ਕਿਸਾਨ ਵੀਰੋ ਵੀ ਜਿਹਦੇ ਵਿੱਚ ਆਪਾਂ ਨੂੰ ਪਤਾ ਲੱਗੂਗਾ ਵੀ ਕਿਹੜੀ ਚੀਜ਼ ਕਿਹਦੇ ਨਾਲ ਮਿਲ ਸਕਦੀ ਹੈ। ਹੁਣ ਜੇਕਰ ਆਪਾਂ ਇੱਥੇ ਗੱਲ ਕਰੀਏ ਅਮੋਨੀਅਮ ਫਾਸਫੇਟ, ਅਮੋਨੀਅਮ ਫਾਸਫੇਟ ਕੀ ਹੁੰਦਾ? DAP ਦੇ ਵਿੱਚ ਅਮੋਨੀਅਮ ਫਾਸਫੇਟ ਹੁੰਦਾ ਆਪਣਾ। ਹੁਣ ਗੱਲ ਕਰੀਏ, ਆ ਗਿਆ ਲੋਹਾ, zinc, ਕਾਪਰ, ਮੈਗਨੀਜ਼ ਸਲਫੇਟ। ਇਹ ਦੇਖੀਏ ਅਮੋਨੀਅਮ ਸਲਫੇਟ ਨਾਲ ਨਹੀਂ ਮਿਲ ਸਕਦਾ ਇਹ, ਇਹਦੀ ਜਿਹੜੀ ਹੈ ਕੰਪੈਟੀਬਿਲਟੀ ਨਹੀਂ ਹੈਗੀ, ਇਹ ਆਪਾਂ ਨਹੀਂ ਮਿਲਾ ਸਕਦੇ। ਹੁਣ ਜੇਕਰ ਗੱਲ ਕਰੀਏ ਆਪਾਂ ਪੋਟਾਸ਼ੀਅਮ ਕਲੋਰਾਈਡ ਦੀ, ਪੋਟਾਸ਼ੀਅਮ ਕਲੋਰਾਈਡ ਦੇ ਵਿੱਚ ਜੇਕਰ ਆਪਾਂ zinc, ਕਾਪਰ, ਲੋਹਾ, ਮੈਗਨੀਜ਼ ਸਲਫੇਟ ਇਹ ਮਿਲਾਉਣੇ ਆ, ਇਹ ਮਿਲ ਜਾਣਗੇ, ਇਹਨਾਂ ਦੀ ਆਪਸ 'ਚ ਕੰਪੈਟੀਬਿਲਟੀ ਹੈਗੀ ਹੈ। ਆਈਂ ਆਪਾਂ ਗੱਲ ਕਰੀਏ ਪੋਟਾਸ਼ੀਅਮ ਨਾਈਟ੍ਰੇਟ ਦੀ। ਪੋਟਾਸ਼ੀਅਮ ਨਾਈਟ੍ਰੇਟ ਜੇਕਰ ਆਪਾਂ zinc, ਕਾਪਰ, ਮੈਗਨੀਜ਼ ਸਲਫੇਟ 'ਚ ਮਿਲਾਉਣਾ ਹੋਵੇ ਮਿਲ ਜੂਗਾ। ਜੇਕਰ ਆਪਾਂ ਚਲੇਟਡ zinc ਦੇ ਵਿੱਚ ਪੋਟਾਸ਼ੀਅਮ ਨਾਈਟ੍ਰੇਟ ਨਾਲ ਮਿਲਾਉਣਾ ਹੋਵੇ ਤਾਂ ਵੀ ਆਪਾਂ ਨੂੰ ਮਿਲ ਜੂਗਾ। ਅਗਲਾ ਚਾਰਟ 'ਤੇ ਗੱਲ ਕਰੀਏ ਆਪਾਂ, ਜਿਵੇਂ ਹੁਣ ਜੇਕਰ ਆਪਾਂ zinc ਯੂਰੀਏ ਦੇ ਵਿੱਚ ਰਲਾ ਕੇ ਪਾਉਣੀ ਹੈ ਤਾਂ ਆਪਣੀ ਜਿਵੇਂ ਕਿ ਹਰਾ ਜਿਹੜਾ ਰੰਗ ਇਹਦੇ 'ਚ ਕਹਿੰਦਾ ਕੰਪੈਟੀਬਿਲਟੀ, ਯਾਨੀ ਕਿ ਮਿਲਾ ਸਕਦੇ ਹਾਂ। ਪੀਲਾ ਰੰਗ ਆ ਜਾਂਦਾ ਰਿਡਿਊਸ ਕੰਪੈਟੀਬਿਲਟੀ, ਯਾਨੀ ਕਿ ਕੁਛ ਹੱਦ ਤੱਕ ਮਿਲਾ ਸਕਦੇ, ਯਾਨੀ ਕਿ ਮਿਲਾ ਕੇ ਨਾਲ ਦੀ ਨਾਲ ਪਾਉਣੀ ਪਊਗੀ। ਅਤੇ ਰੈੱਡ ਕਲਰ ਆ ਜਾਂਦਾ ਇਨਕੰਪੈਟੀਬਲ, ਯਾਨੀ ਕਿ ਨਹੀਂ ਮਿਲਾ ਸਕਦੇ। ਹੁਣ ਜੇਕਰ ਆਪਾਂ ਯੂਰੀਏ ਦੇ ਨਾਲ ਦੇਖੀਏ, ਇਹਦੇ ਵਿੱਚ ਲੋਹਾ, zinc, ਕਾਪਰ, ਮੈਗਨੀਜ਼ ਸਲਫੇਟ ਅਤੇ ਸਾਰਾ ਮਿਲ ਸਕਦਾ। ਹੁਣ ਯੂਰੀਏ ਨਾਲ ਚਲੇਟਡ zinc, ਚਲੇਟਡ ਆਇਰਨ ਅਤੇ ਮੈਗਨੀਜ਼ ਇਹ ਵੀ ਮਿਲ ਸਕਦੇ ਆ। ਯੂਰੀਏ ਦੇ ਵਿੱਚ ਮੈਗਨੀਸ਼ੀਅਮ ਸਲਫੇਟ ਵੀ ਮਿਲ ਸਕਦਾ। ਅੱਗੇ ਆਪਾਂ ਗੱਲ ਕਰਾਂਗੇ ਪੋਟਾਸ਼ੀਅਮ ਨਾਈਟ੍ਰੇਟ ਦੇ ਨਾਲ ਵੀ ਇਹ ਸਾਰੀਆਂ ਚੀਜ਼ਾਂ ਮਿਲ ਸਕਦੀਆਂ, zinc, manganese sulphate, magnesium sulphate।
ਇਹ ਸਾਰਾ ਕੁਝ ਮਿਲ ਸਕਦਾ, ਪੋਟਾਸ਼ੀਅਮ ਕਲੋਰਾਈਡ ਯਾਨੀ ਕਿ ਫਾਸਫੇਟ ਮਿਲ ਸਕਦਾ। ਹੁਣ ਆਪਾਂ ਆਈਏ ਅਮੋਨੀਅਮ ਫਾਸਫੇਟ ਯਾਨੀ ਕਿ DAP ਵਾਲਾ ਸਾਲਟ। ਜੇਕਰ ਗੱਲ ਕਰੀਏ iron, zinc, copper, manganese sulphate ਨਾਲ ਇਹ ਬਿਲਕੁਲ ਨਹੀਂ ਆਪਾਂ ਮਿਲਾ ਸਕਦੇ ਅਮੋਨੀਅਮ ਫਾਸ DAP ਦੇ ਵਿੱਚ। ਚਲੇਟਡ ਨਾਲ ਜੇਕਰ ਮਿਲਾਉਂਦੇ ਹਾਂ ਤਾਂ ਰਿਡਿਊਸਡ ਹੈ, ਯਾਨੀ ਕਿ ਨਾਲ ਦੀ ਨਾਲ ਆਪਾਂ ਨੂੰ ਵਰਤਣਾ ਪਊਗਾ ਜੇਕਰ ਆਪਾਂ ਪਾਉਂਦੇ ਹਾਂ। ਸੋ ਇਸ ਤਰ੍ਹਾਂ ਤੁਸੀਂ ਇਹ ਸਾਰੇ ਚਾਰਟ ਤੋਂ ਸਾਰਿਆਂ ਦੀ ਅਵੇਲੇਬਿਲਟੀ ਕੱਢ ਸਕਦੇ ਹੋ ਵੀ ਕਿਹੜੀ ਚੀਜ਼ ਨਾਲ ਆਪਾਂ ਕਿਹੜਾ ਚੀਜ਼ ਮਿਕਸ ਕਰ ਸਕਦੇ ਹਾਂ। ਤਾਂ ਇਹਦੇ ਨਾਲ ਇੱਕ ਗੱਲ ਹੋਰ ਸੀ ਵੀ DAP ਦੇ ਨਾਲ ਆਪਾਂ ਕਿੰਨਾ ਕੁ ਡਿਫਰੈਂਸ ਰੱਖਣਾ। ਹੁਣ DAP ਦੇ ਨਾਲ ਜੇਕਰ zinc ਇਕੱਠੀ ਪੈ ਜੂ ਤਾਂ ਇਹ ਇੱਕ ਦੂਜੇ ਨੂੰ ਬੰਨ੍ਹ ਲੈਂਦੀਆਂ, ਇਹ ਸਾਰਿਆਂ ਨੂੰ ਆਪਾਂ ਨੂੰ ਜਾਣਕਾਰੀ ਹੈਗੀ ਹੈ। ਸੋ ਆਪਾਂ ਕੋਸ਼ਿਸ਼ ਕਰੀਏ ਜਿਹੜੀ zinc ਹੈ ਉਹ ਜਦੋਂ ਆਪਾਂ ਯੂਰੀਆ ਪਾਉਣਾ, ਪਹਿਲੀ ਡੋਜ਼ ਪਾਉਣੀ ਹੈ, 10-15 ਦਿਨ ਦੇ ਵਕਫੇ 'ਤੇ ਆਪਾਂ ਪਾ ਸਕਦੇ ਹਾਂ, ਜਾਂ ਜਦੋਂ ਪਾਣੀ ਕੱਢਣਾ ਉਦੋਂ 2-3 ਦਿਨ ਪਹਿਲਾਂ ਪਾ ਲਈਏ, ਤਾਂ ਕਿ ਜਦੋਂ ਖੇਤ ਖਾਲੀ ਹੋਵੇ ਉਦੋਂ ਜਿਹੜਾ ਹਵਾ ਲੱਗ ਕੇ ਜਿਹੜੀ ਹੈ zinc ਹੈ ਸਹੀ ਆਪਣੀ ਬੂਟੇ ਨੂੰ ਮਿਲ ਸਕੇ। ਅਤੇ DAP ਅਤੇ zinc ਦਾ ਘੱਟੋ ਘੱਟ 10 ਤੋਂ 15 ਦਿਨ ਦਾ ਗੈਪ ਹੋਣਾ ਜ਼ਰੂਰੀ ਹੈ, ਇਕੱਠੀ ਆਪਾਂ ਕਦੇ ਵੀ ਯੂਜ਼ ਨਹੀਂ ਕਰਨੀ। ਸੋ ਜੇਕਰ ਆਪਾਂ ਗੱਲ ਕਰੀਏ ਯੂਨੀਵਰਸਿਟੀ ਦੁਆਰਾ ਜਿਹੜੀ ਸਿਫਾਰਸ਼ ਹੈ ਉਹ 21 ਅਤੇ 33% ਹੀ ਹੈ zinc. ਇਹਨਾਂ ਨੂੰ ਆਪਾਂ 6-7 ਕਿਲੋ ਆਪਾਂ ਜਿਹੜੀ ਹੈ 33% ਜਾਂ 21% zinc ਹੈ ਉਹ ਆਪਾਂ ਪਾ ਸਕਦੇ ਹਾਂ। ਜੇਕਰ ਆਪਣੇ ਪਹਿਲਾਂ ਘਾਟ ਕਿਤੇ ਆਉਂਦੀ ਹੈ, ਜੇਕਰ ਆਪਾਂ ਸਪਰੇਅ ਕਰਨੀ ਹੈ ਤਾਂ 1 ਕਿਲੋ 21% zinc, ਅੱਧਾ ਕਿਲੋ ਕਲੀ ਆਪਾਂ ਪਾਣੀ ਦੇ ਵਿੱਚ ਮਿਲਾ ਕੇ ਜਿਹੜੀ ਹੈ ਸਪਰੇਅ ਕਰ ਸਕਦੇ ਹਾਂ। ਕਲੀ ਮਿਲਾਉਣੀ ਦੋਸਤੋ ਜ਼ਰੂਰੀ ਹੈ, ਰਾਤ ਨੂੰ ਡਲਿਆਂ ਵਾਲੀ ਅੱਧਾ ਕਿਲੋ ਕਲੀ ਭਿਉਂ ਕੇ ਰੱਖਣੀ ਹੈ। ਕਲੀ ਤਾਂ ਜ਼ਰੂਰੀ ਹੈ ਜਿਹੜੀ ਇਹ pH ਨੂੰ ਜਿਹੜਾ ਨਿਊਟਰਲ ਕਰ ਦੂ ਆਪਣੀ, ਜਿਹੜਾ ਕੋਈ ਫਸਲ ਨੂੰ ਨੁਕਸਾਨ ਨਹੀਂ ਹੋਊਗਾ। ਸੋ ਜੇਕਰ ਤੁਸੀਂ ਸਪਰੇਅ ਕਰਨੀ ਹੈ ਤਾਂ ਇਹਦੀਆਂ ਦੋ ਕੁ ਸਪਰੇਆਂ ਆਪਾਂ ਨੂੰ ਕਰਨੀਆਂ ਪੈ ਸਕਦੀਆਂ ਹੁੰਦੀਆਂ, 2 ਤੋਂ 3। ਇਹਦੇ ਨਾਲ ਆਪਣਾ ਜਿਹੜਾ zinc ਆ ਘੱਟ ਯੂਜ਼ ਹੋਊ ਅਤੇ ਆਪਣੇ ਜਿਹੜੇ ਆ ਪੈਸੇ ਵੀ ਘੱਟ ਲੱਗਣਗੇ। ਅਤੇ ਜਿੱਥੇ ਬਾਹਲਾ ਜ਼ਿਆਦਾ ਹੀ ਕਿਤੇ ਆਪਾਂ ਨੂੰ ਲੱਗਦਾ ਵਾਹਣ ਮਾੜਾ, ਉੱਥੇ ਜਿਹੜੀ ਆਪਾਂ ਥੱਲੇ zinc ਪਾ ਸਕਦੇ ਹਾਂ, ਅਦਰਵਾਈਜ਼ ਆਪਾਂ ਜਿਹੜਾ ਸਪਰੇਅ ਦੇ ਨਾਲ ਜਿਹੜਾ ਸਾਰ ਸਕਦੇ ਹਾਂ। ਸੋ ਇਹ ਸੀ ਕਿਸਾਨ ਵੀਰੋ ਮੇਰੀ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।